ਗਉੜੀ ਮਹੱਲਾ ਪਹਿਲਾ। ਹਠ ਕਰ ਮਰੈ ਨਾ ਲੇਖੈ ਪਾਵੈ।
ਕਈ ਲੋਕ ਹੱਠ ਕਰਕੇ ਅੱਗ ਵਿੱਚ ਪੈ ਕੇ ਮਰ ਜਾਂਦੇ ਐ, ਧੂਣੀਆਂ ਤਾ ਕੇ ਮਰ ਜਾਂਦੇ ਐ ਅਤੇ ਕਈ ਪਾਣੀ ਵਿੱਚ ਮਾਰ ਕੇ ਛਾਲ ਮਰ ਜਾਂਦੇ ਐ। ਇਸ ਪ੍ਰਕਾਰ ਮਹਾਰਾਜ ਕਹਿੰਦੇ ਜਿਹੜਾ ਹੱਠ ਨਾਲ ਮਰ ਜਾਂਦਾ ਹੈ ਉਹ ਵਾਹਿਗੁਰੂ ਦੇ ਲੇਖੇ 'ਚ ਤਾਂ ਨਹੀਂ ਪੈਂਦਾ। ਆਤਮਘਾਤੀ ਜਗਤ ਕਸਾਈ ਹੈ। ਜਿਹੜਾ ਖੁਦਕਸ਼ੀ ਕਰਕੇ ਮਰਨ ਵਾਲਾ ਜਿਹੜਾ ਜਗਤ ਨੂੰ ਸਾਰੇ ਨੂੰ ਮਾਰਤਾ, ਇਹਨਾਂ ਪਾਪ ਉਹਨੂੰ ਇਕੱਲੇ ਨੂੰ ਆਤਮਘਾਤ ਕਰਨ ਦਾ ਹੈ। ਸੋ ਹਜ਼ੂਰ ਫਰਮਾਉਂਦੇ ਹਨ,
ਹਠ ਕਰ ਮਰੈ ਨਾ ਲੇਖੈ ਪਾਵੈ।
ਇਸ ਪ੍ਰਕਾਰ ਹੱਠ ਕਰਕੇ ਐਵੇਂ ਮਰਦੇ ਰਹਿੰਦੇ ਹਨ, ਉਹ ਵਾਹਿਗੁਰੂ ਦੇ ਲੇਖੇ ਪ੍ਰਵਾਨਗੀ 'ਚ ਨਹੀਂ ਪੈ ਸਕਦੇ ਐਸੇ ਪੁਰਖ।
ਵੇਸ ਕਰੈ ਬਹੁ ਭਸਮ ਲਗਾਵੈ।
ਤੇ ਉਤੋਂ ਭੇਸ ਬਣਾ ਲੈਂਦੇ ਆ, ਕਈ ਬਾਹਲੀਆਂ ਸੁਆਹਾਂ ਮਲ ਲੈਂਦੇ ਸਰੀਰ ਦੇ ਉੱਤੇ, ਕਈ ਕਈ ਰੰਗਾਂ ਦੇ ਭੇਖ ਬਣਾ ਲੈਂਦੇ ਆ, ਕੋਈ ਖਾਕ ਮਲ ਲੈਂਦੇ ਹਨ।
ਨਾਮ ਵਿਸਾਰ ਬਹੁਰ ਪਛਤਾਵੈ।
ਮਹਾਰਾਜ ਦੇ ਨਾਮ ਨੂੰ ਵਿਸਾਰ ਕੇ ਪਛਤਾਉਣਾ ਹੀ ਪਵੇਗਾ, ਫੇਰ ਮਨੁੱਖਾ ਜਨਮ ਨਹੀਂ ਮਿਲੇਗਾ। ਇਸ ਪ੍ਰਕਾਰ ਭਟਕਦੇ ਰਹਿੰਦੇ ਹਨ ਸਾਧ ਸੰਗਤ ਜੀ। ਸੋ ਪਰਮੇਸ਼ਰ ਦੇ Simran ਤੋਂ ਬਿਨਾਂ ਸ਼ਾਂਤੀ ਨਹੀਂ ਆਉਂਦੀ, ਟਿਕਾ ਨਹੀਂ ਆਉਂਦਾ। ਇਸੇ ਪ੍ਰਕਾਰ ਇੱਕ ਰਿਸ਼ੀ ਸੀ, ਉਹ ਸਭ
ਨਾਮ ਵਿਸਾਰ ਬਹੁਰ ਪਛਤਾਵੈ।
ਨਾਮ ਨੂੰ ਭੁਲਾ ਕੇ ਫਿਰ ਪਛਤਾਉਂਦੇ ਹੀ ਰਹਿੰਦੇ ਹਨ ਜੀਵ।
ਤੂੰ ਮਨ ਹਰ ਜੀਉ ਤੂੰ ਮਨ ਸੂਖ।
ਹੇ ਮੇਰੇ ਮਨਾ, ਹਰ ਜੀ ਨੂੰ ਤੂੰ ਮੰਨਣਾ ਕਰ, ਤੂੰ ਇਸ ਪ੍ਰਕਾਰ ਮਨਾ ਸੁਖੀ ਹੋ ਜਾਏਗਾ। ਤੂੰ ਮਨ ਹਰ ਜੀਓ, ਮਨ ਸਿਰੋਮਣੀ ਹਰ ਜੀ ਹੈ, ਉਹਨੂੰ ਮੰਨਣਾ ਕਰ ਮਨਾ। ਤੇਰੇ ਮਨ ਦੇ ਅੰਦਰ ਹੀ ਹੈ ਮਨ, ਗੁਰਾਂ ਦੇ ਮੰਤਰ ਦੁਆਰਾ ਦਾ ਮੰਨਣ ਕਰ, ਤੂੰ ਮਨੀ ਮਨਾ ਸੁਖੀ ਹੋ ਜਾਏਗਾ।
ਨਾਮ ਵਿਸਾਰ ਸਹੈ ਜਮ ਦੂਖ।
ਸੱਚੇ ਪਾਤਸ਼ਾਹ ਦਾ ਨਾਮ ਭੁਲਾ ਕੇ ਤੇ ਜਮਾਂ ਦੇ ਦੁੱਖ ਹੀ ਸਹਾਰਦਾ ਫਿਰੇਗਾ, ਮੁਕਤ ਨਹੀਂ ਤੇਰੀ ਹੋਣੀ।
ਰਹਾਉ। ਚੋਆ ਚੰਦਨ ਅਗਰ ਕਪੂਰ।
ਜੇ ਕਰਕੇ ਚੁਆ ਕੇ ਚੰਨਣ ਆਦਿਕ ਲਾ ਲਿਆ, ਲਾਲ ਚੰਨਣ ਆਦਿਕ ਲਾ ਲਿਆ, ਅਗਰ ਤੋਏ ਦੀ ਲੱਕੜੀ ਲਾ ਲਈ, ਕਪੂਰ ਆਦਿਕ ਮੁਸ਼ਕ ਕਪੂਰ ਭੀਮਸੈਨੀ ਕਪੂਰ ਪਾਨਾਂ ਨਾਲ ਲਾ ਕੇ ਖਾ ਲਿਆ।
ਮਾਇਆ ਮਗਨ ਪਰਮ ਪਦ ਦੂਰ।
ਇਹਨਾਂ ਚੀਜ਼ਾਂ 'ਚ ਲਾ ਕੇ ਮਾਇਆ 'ਚ ਹੀ ਮਸਤ ਹੋਇਆ ਰਹਿੰਦਾ ਆਦਮੀ, ਪਰਮ ਪਦਵੀ ਤੋਂ ਦੂਰ ਰਹਿ ਜਾਂਦਾ ਹੈ, ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ।
ਨਾਮ ਵਿਸਾਰਿਐ ਸਭ ਕੂੜੋ ਕੂੜ।
ਮਹਾਰਾਜ ਦੇ ਨਾਮ ਦੇ ਭੁਲਾਉਣੇ ਕਰਕੇ ਭਾਵੇਂ ਕਿੰਨੇ ਚੰਨਣ ਲਵਾ ਲਓ ਅਤੇ ਕਿੰਨੇ ਤੁਸੀਂ ਮੁਸ਼ਕ ਕਪੂਰ ਆਦਿ ਖਾ ਲਓ, ਭੀਮਸੈਨੀ ਪਾਨਾਂ ਨਾਲ ਲਾ ਕੇ, ਨਾਮ ਦੇ ਭੁਲਾਉਣੇ ਕਰਕੇ ਸਭ ਝੂਠਾ ਹੀ ਝੂਠਾ ਹੈ। ਕੂੜੇ ਅੰਤ ਨੂੰ ਕੂੜੇ ਹੋ ਜਾ, ਕੂੜੇ 'ਚ ਰਲ ਜਾਣਗੇ, ਇਹਦੀਆਂ ਜੂਨਾਂ 'ਚ ਪੈਣਗੇ।
ਨੇਜੇ ਵਾਜੇ ਤਖਤ ਸਲਾਮ।
ਜੇ ਕਰਕੇ ਨੇਜੇ ਚੋਬਦਾਰ ਸਾਹਮਣੇ ਖੜੇ ਕਰ ਲਏ ਤੇ ਬਾਜੇ ਵਜਾ ਲਏ, ਆਪਦੇ ਅੱਗੇ ਜਲੂਸ ਕੱਢ ਲਏ, ਨੇਜੇ ਬਾਜੇ ਤਖਤਾਂ ਤੇ ਬੈਠ ਕੇ ਸਲਾਮਾਂ ਕਰ ਲਈ, ਕਰਾ ਲਈਆਂ ਬਾਦਸ਼ਾਹ ਬਣ ਕੇ।
ਤਖਤ ਸਲਾਮ। ਅਧਿਕੀ ਤ੍ਰਿਸ਼ਨਾ ਵਿਆਪੈ ਕਾਮ।
ਇਉਂ ਤਾਂ ਬਾਹਲੀ ਤ੍ਰਿਸ਼ਨਾ ਹੀ ਵਾਧੀ ਵੀ ਇਦੋਂ ਵੀ ਰਾਜ ਹੋਰ ਮੇਰਾ ਹੋਵੇ, ਤੇ ਕਾਮ ਆਦਿਕਾਂ ਦੇ ਫੁਰਨੇ ਬਾਹਲੇ ਲੱਗੇ ਰਹਿੰਦੇ, ਚਿੰਬੜੇ ਰਹਿੰਦੇ ਹਨ।
ਬਿਨ ਹਰ ਜਾਚੇ ਭਗਤ ਨਾ ਨਾਮ।
ਮਹਾਰਾਜ ਸਾਹਿਬ ਤੂੰ ਮੰਗੇ ਤੋਂ ਬਿਨਾਂ ਨਾ ਭਗਤੀ ਕਿਤੋਂ ਮਿਲਣੀ ਹੈ, ਨਾ ਤੈਨੂੰ ਨਾਮ ਮਿਲਣਾ। ਹਰੀ ਦਾ ਨਾਮ ਗੁਰਾਂ ਤੋਂ ਜਾਚੇ ਤੋਂ ਬਿਨਾਂ ਭਗਤੀ ਨਹੀਂ ਤੈਨੂੰ ਮਿਲਣੀ, ਤੇ ਨਾ ਤੇਰੀ ਮੁਕਤ ਹੋਣੀ ਹੈ, ਨਾ ਤੈਨੂੰ ਤੇਰਾ ਨਾਮ ਦੁਨੀਆ ਜੀਵਨ ਮੁਕਤ ਬ੍ਰਹਮ ਗਿਆਨੀ ਬਣਨਾ ਹੈ।
ਵਾਦ ਅਹੰਕਾਰ ਨਾਹੀ ਪ੍ਰਭ ਮੇਲਾ।
ਜੇ ਬਾਹਲੇ ਝਗੜੇ ਕਰਦਾ ਰਹੇਗਾ ਤਾਂ ਕੀ ਤੇਰੇ ਹੱਥ ਆਊਗਾ? ਵਾਦ ਹੰਕਾਰ ਝਗੜੇ ਕਰਨੇ ਕਰਕੇ ਤੇ ਹੰਕਾਰ ਕਰਨੇ ਕਿ ਮੈਂ ਪੰਜ ਸੌ ਸਭਾ ਜਿੱਤੀਆਂ, ਇਸ ਪ੍ਰਕਾਰ ਹੰਕਾਰ ਕਰਨੇ ਕਰਕੇ ਵਾਹਿਗੁਰੂ ਦਾ ਮਿਲਾਪ ਤਾਂ ਨਹੀਂ ਹੋਣਾ। ਇਹ ਭਟਕਦਾ ਫਿਰੇਗਾ ਜੂਨਾਂ ਵਿੱਚ ਹੀ।
ਮਨ ਦੇ ਪਾਵਹਿ ਨਾਮ ਸੁਹੇਲਾ।
ਜੇ ਗੁਰੂ ਸਾਹਿਬ ਨੂੰ ਆਪਣਾ ਮਨ ਭੇਟਾ ਕਰ ਦੇਵੇਂਗਾ ਤਾਂ ਨਾਮ ਸੁਖ ਦੇ ਦੇਣ ਵਾਲਾ ਉਹ ਗੁਰਾਂ ਦੇ ਪਾਸੋਂ ਪਾ ਲਵੇਂਗਾ।
ਦੂਜੈ ਭਾਏ ਅਗਿਆਨ ਦੁਹੇਲਾ।
ਜਿਨ੍ਹਾਂ ਦੇ ਅੰਦਰ ਦ્વੈਤ ਭਾਵ ਆ ਸਾਧ ਸੰਗਤ, ਉਹਦਾ ਅਗਿਆਨ ਕਰਕੇ ਦੁਖੀ ਹੁੰਦੇ ਰਹਿੰਦੇ ਜੀਵ, ਸੁੱਖ ਤਾਂ ਨਹੀਂ ਉਹਨਾਂ ਨੂੰ ਹੁੰਦਾ ਹੈ।
ਬਿਨ ਦਮ ਕੇ ਸੌਦਾ ਨਹੀਂ ਹਾਟ।
ਜਿਵੇਂ ਦਮੜਿਆਂ ਤੋਂ ਬਗੈਰ ਹੱਟੀ ਤੇ ਜਾ ਕੇ ਖਾਲੀ ਨੂੰ ਕਿਸੇ ਨੂੰ ਕੋਈ ਸੌਦਾ ਨਹੀਂ ਦੇਣਾ, ਇਸੇ ਪ੍ਰਕਾਰ ਬਿਨਾਂ ਜਿੰਨਾ ਚਿਰ ਸਰਧਾ ਰੂਪੀ ਦਮੜਾ ਨਹੀਂ, ਓਨਾ ਚਿਰ ਸਾਧ ਸੰਗਤ ਰੂਪੀ ਹੱਟੀ ਚੋਂ ਨਾਮ ਦਾ ਸੌਦਾ ਨਹੀਂ ਕਿਸੇ ਨੂੰ ਮਿਲਣਾ। ਸਰਧਾ ਵਾਨੂੰ ਲੱਭ ਤੇ ਗਿਆਨ।
ਬਿਨ ਬੋਹਿਥ ਸਾਗਰ ਨਹੀਂ ਵਾਟ।
ਬਿਨਾਂ ਜਹਾਜ਼ ਤੋਂ ਸਮੁੰਦਰ ਦੀ ਵਾਟ ਨਹੀਂ ਲੰਘੀ ਜਾਣੀ। ਕਿਉਂ ਮਹਾਰਾਜ ਦੇ ਨਾਮ ਦੇ ਜਹਾਜ਼ ਤੋਂ ਬਿਨਾਂ ਸੰਸਾਰ ਸਮੁੰਦਰ ਦੀ ਵਾਟ ਤੋਂ ਪਾਰ ਨਹੀਂ ਹੋਇਆ ਜਾਣਾ, ਮੁਕਤ ਰੂਪੀ ਕਿਨਾਰੇ ਤੇ ਪਹੁੰਚਿਆ ਨਹੀਂ ਜਾਣਾ ਹੈ।
ਬਿਨ ਗੁਰ ਸੇਵੇ ਘਾਟੇ ਘਾਟ।
ਬਿਨਾਂ ਗੁਰੂ ਸਾਹਿਬ ਦੀ ਟਹਿਲ ਕਰੀ ਤੋਂ ਬਗੈਰ ਘਾਟਾਂ ਹੀ ਘਾਟਾਂ 'ਚ, ਕਦੇ ਮਾਤਾ ਦੇ ਗਰਭ ਦੇ ਘਾਟ ਕਿਸੇ ਚ ਜੰਮ ਪਿਆ, ਕਦੇ ਕਿਸੇ ਮਾਂ ਦੇ ਪੇਟ 'ਚ ਜੰਮ ਗਿਆ, ਕਿਉਂ ਮਾਤਾ ਦੇ ਗਰਭ ਰੂਪੀ ਘਾਟਾਂ 'ਚ ਹੀ ਪੈਂਦਾ ਫਿਰੇਗਾ, ਕਦੇ ਨਰਕ ਦੇ ਘਾਟ ਵਿੱਚ, ਕਦੇ ਸੰਸਾਰ ਦੇ ਘਾਟ ਵਿੱਚ, ਕਿਉਂ ਘਾਟੇ ਹੀ ਘਾਟੇ 'ਚ ਰਹੇਗਾ ਵਾਰ-ਵਾਰ।
ਤਿਸ ਕਉ ਵਾਹ ਵਾਹ ਜੇ ਵਾਟ ਦਿਖਾਵੈ।
ਉਸ ਦਾ ਨਾਮ ਵਾਹ ਵਾਹ ਵਾਹਿਗੁਰੂ ਹੈ, ਜੋ ਸੰਸਾਰ ਦੇ ਵਿੱਚ ਰਸਤਾ ਦਿਖਾਉਣ ਵਾਲਾ ਗੁਰ ਪਰਮੇਸ਼ਰ ਏਕ ਹੈ।
ਤਿਸ ਕਉ ਵਾਹ ਵਾਹ ਜੇ ਸ਼ਬਦ ਸੁਣਾਵੈ।
ਉਸ ਦਾ ਨਾਮ ਵਾਹਿਗੁਰੂ ਵਾਹਿਗੁਰੂ ਹੈ, ਜਿਹੜਾ ਗੁਰੂ ਰੂਪ ਧਾਰ ਕੇ ਸ਼ਬਦ ਸੁਣਾਉਂਦਾ ਹੈ। ਗੁਰੂ ਨਾਨਕ ਰੂਪ ਆਪ ਹੀ ਹਨ।
ਤਿਸ ਕਉ ਵਾਹ ਵਾਹ ਜੇ ਮੇਲ ਮਿਲਾਵੈ।
ਉਹ ਵਾਹਿਗੁਰੂ ਸਰੂਪ ਆਪ ਹੈ, ਵਾਹ ਅਚਰਜ ਰੂਪ ਹੈ, ਜਿਹੜਾ ਮੇਲ ਮਿਲਾਉਣ ਵਾਲਾ ਹੈ। ਫੇਰ ਪੜੋ।
ਤਿਸ ਕਉ ਵਾਹ ਵਾਹ ਜੇ ਵਾਟ ਦਿਖਾਵੈ।
ਉਹ ਸਤਿਗੁਰੂ ਦਾ ਵਾਹ ਧੰਨਵਾਦ ਹੈ, ਵਾਹ ਅਚਰਜ ਹੈ, ਜੋ ਭਗਤੀ ਦਾ ਵਾਟ ਰਸਤਾ ਗਿਆਨ ਦਾ ਦਿਖਾਉਂਦੇ ਹਨ।
ਤਿਸ ਕਉ ਵਾਹ ਵਾਹ ਜੇ ਸ਼ਬਦ ਸੁਣਾਵੈ।
ਉਹਨਾਂ ਦਾ ਨਾਮ ਵਾਹ ਅਚਰਜ ਹੈ, ਵਾਹ ਪ੍ਰੇਰਕ ਹੈ, ਜੋ ਸ਼ਬਦ ਬ੍ਰਹਮ ਦਾ ਉਪਦੇਸ਼ ਸੁਣਾਉਂਦੇ ਹਨ।
ਤਿਸ ਕਉ ਵਾਹ ਵਾਹ ਜੇ ਮੇਲ ਮਿਲਾਵੈ।
ਉਸ ਦਾ ਨਾਮ ਵਾਹ ਅਚਰਜ ਹੈ, ਵਾਹ ਧੰਨਵਾਦ ਹੈ, ਜਿਹੜਾ ਵਾਹਿਗੁਰੂ ਦੇ ਮੇਲ 'ਚ ਗੁਰੂ ਮਿਲਾਉਂਦਾ ਹੈ।
ਵਾਹ ਵਾਹ ਤਿਸ ਕਉ ਜਿਸ ਕਾ ਇਹੋ ਜੀਉ।
ਇਹ ਅਸੀਂ ਵਾਹ ਵਾਹ ਉਸ ਵਾਹਿਗੁਰੂ ਨੂੰ ਕਹਿੰਦੇ ਹਾਂ, ਜਿਸ ਨੇ ਜੀਵ ਸਾਰਿਆਂ ਨੂੰ ਦਿੱਤਾ ਹੈ ਜ਼ਿੰਦਗੀ ਚੇਤਨ ਸੱਤਾ।
ਗੁਰ ਸਬਦੀ ਮਥ ਅੰਮ੍ਰਿਤ ਪੀਓ।
ਇਉਂ ਗੁਰੂ ਸਾਹਿਬ ਦੇ ਸ਼ਬਦ ਦੁਆਰਾ ਰਿੜ ਕੇ ਅੰਮ੍ਰਿਤ ਨਾਮ ਨੂੰ ਪੀਣਾ ਕਰੋ।
ਨਾਮ ਵਡਾਈ ਤੁਧ ਭਾਣੈ ਜੀਉ।
ਇਹ ਨਾਮ ਹੈ ਵਾਹਿਗੁਰੂ ਮੰਤਰ ਹੈ, ਨਾਮ ਦੀ ਵਡਿਆਈ ਜਿਹੜੇ ਤੈਨੂੰ ਭਾਵੇ ਹੈ, ਸੱਚੇ ਪਾਤਸ਼ਾਹ ਉਹਨੂੰ ਤਾਂ ਦੇਣਾ ਕੀਤੀ ਹੈ।
ਨਾਮ ਬਿਨਾ ਕਿਉ ਜੀਵਾ ਮਾਏ।
ਇਹ ਮੇਰੇ ਮਾਤਾ ਪਿਤਾ ਰੂਪ ਸੰਤ ਜਨੋ, ਨਾਮ ਤੋਂ ਬਿਨਾਂ ਕਿਵੇਂ ਜੀਵੀਏ, ਜੀਵਿਆ ਨਹੀਂ ਜਾਂਦਾ ਹੈ।
ਅਨਦਿਨ ਜਪਤ ਰਹੋ ਤੇਰੀ ਸਰਣਾਏ।
ਰਾਤ ਨੇ ਵਾਹਿਗੁਰੂ ਤੇ ਸਨਮੁਖ ਬਿਰਤੀ ਕਰ ਕਹਿੰਦੇ ਤੇਰੀ ਸ਼ਰਨ ਪੈ ਕੇ ਤੈਨੂੰ ਜਪਦੇ ਰਹੀਏ।
ਨਾਨਕ ਨਾਮ ਰਤੇ ਪਤ ਪਾਏ।
ਸਤਿਗੁਰੂ ਜੀ ਕਹਿੰਦੇ ਜਿਹੜੇ ਉਹ ਨਾਮ ਚ ਰੰਗੇ ਹੈ, ਉਹ ਪਤੀ ਪਰਮੇਸ਼ਰ ਤੈਨੂੰ ਪਾ ਲੈਂਦੇ, ਪ੍ਰਤਿਸ਼ਠਾ ਪਾ ਲੈਂਦੇ ਲੋਕ ਪਰਲੋਕ ਵਿੱਚ, ਜੋ ਨਾਮ ਵਿੱਚ ਰੰਗੇ ਹੋਏ ਹਨ।
ਨਾਮ ਬਿਨਾ ਕਿਉ ਜੀਵਾ ਮਾਏ। ਅਨਦਿਨ ਜਪਤ ਰਹੋ ਤੇਰੀ ਸਰਣਾਏ। ਨਾਨਕ ਨਾਮ ਰਤੇ ਪਤ ਪਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਗਉੜੀ ਮਹੱਲਾ ਪਹਿਲਾ। ਹਉਮੈ ਕਰਤ ਭੇਖੀ ਨਹੀਂ ਜਾਣਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਸਿੱਧਾਂ ਦੇ ਨਾਲ ਚਰਚਾ ਸ੍ਰੀ ਨਾਨਕ ਮਤੇ ਬੈਠੇ ਕਰ ਰਹੇ ਹਨ। ਸਿੱਧਾਂ ਦੇ ਪ੍ਰਸ਼ਨਾਂ ਦੇ ਉੱਤਰ ਗੁਰੂ ਮਹਾਰਾਜ ਸਾਹਿਬ ਨੇ ਪਿਛਲੀਆਂ ਅਸ਼ਟਪਦੀਆਂ 'ਚ ਬੇਅੰਤ ਚਰਚਾ ਦੇ ਨਾਲ ਗਿਆਰਾਂ ਅਸ਼ਟਪਦੀਆਂ ਦਿੱਤੇ ਹਨ।
ਗਉੜੀ ਮਹੱਲਾ ਪਹਿਲਾ। ਹਉਮੈ ਕਰਤ ਭੇਖੀ ਨਹੀਂ ਜਾਣਿਆ।
ਗਰੀਬ ਨਵਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ, ਦੀਨ ਦੁਨੀ ਦੇ ਵਾਲੀ ਸੱਚੇ ਪਾਤਸ਼ਾਹ ਪਰਮ ਕਿਰਪਾ ਕਰਕੇ ਹਜ਼ੂਰ ਫਰਮਾਉਂਦੇ ਹਨ, ਹੇ ਭਾਈ, ਜੇਤੇ ਭੇਖ ਸੋ ਤਨ ਮੈਂ ਧਾਰੈ, ਤੇਤੇ ਪ੍ਰਭ ਜਨ ਕਛ ਨਾ ਵਿਚਾਰੈ। ਇਹ ਪ੍ਰਭੂ ਦੇ ਜਨੋ, ਜਿੰਨੇ ਕੋਈ ਭੇਖ ਧਾਰਦਾ ਮਹਾਰਾਜ ਉਹਨਾਂ ਦੇ ਵਿਚਾਰ ਨਹੀਂ ਕਰਦਾ, ਉਹਨਾਂ ਤੇ ਭੇਖਾਂ ਨੂੰ ਕੋਈ ਅੰਦਾਜ਼ੇ 'ਚ ਨਹੀਂ ਲਿਆਉਂਦਾ ਕਿ ਇਹਨਾਂ ਦੀ ਮੈਂ ਕਲਿਆਣ ਕਰ ਦੇਵਾਂ। ਸੋ ਇਸੇ ਪ੍ਰਕਾਰ ਸਤਿਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ,
ਹਉਮੈ ਕਰਤ ਭੇਖੀ ਨਹੀਂ ਜਾਣਿਆ।
ਜਿਹੜੇ ਭਾਈ ਦੇਹ ਦੀ ਹਉਮੈ ਕਰਦੇ ਐ ਅਤੇ ਭੇਖਾਂ ਦੀ ਹਉਮੈ ਕਰਦੇ ਐ, ਸਰੀਰ ਦੀ ਹੰਗਤਾ ਕਰਦੇ ਐ, ਸੂਖਮ ਕਾਰਨ ਤਿੰਨਾਂ ਦੇਹਾਂ ਦੀ ਹੰਗਤਾ ਕਰਦੇ ਐ, ਆਪਣੀ ਵਿੱਦਿਆ ਦੀ ਹਉਮੈ ਕਰਦੇ ਐ, ਧਨ ਦੀ ਹੰਗਤਾ ਕਰਦੇ ਐ, ਪ੍ਰਭੁਤਾ ਦੀ ਹੰਗਤਾ ਕਰਦੇ ਐ, ਇਸ ਪ੍ਰਕਾਰ ਹਉਮੈ ਕਰਨ ਵਾਲਿਆਂ ਨੇ, ਭੇਖੀਆਂ ਨੇ ਉਸ ਵਾਹਿਗੁਰੂ ਦੇ ਸਰੂਪ ਨੂੰ ਨਹੀਂ ਜਾਣਿਆ ਕਿਸੇ ਪ੍ਰਕਾਰ ਵੀ।
ਗੁਰਮੁਖ ਭਗਤ ਵਿਰਲੀ ਮਨ ਮਾਨਿਆ।
ਫਿਰ ਮਹਾਰਾਜ ਕਿਸੇ ਨੂੰ ਜਾਣਿਆ ਵੀ ਹੈ ਪਰਮੇਸ਼ਰ ਨੂੰ ਕਿ ਨਹੀਂ, ਤਾਂ ਸਤਿਗੁਰੂ ਜੀ ਫਰਮਾਉਂਦੇ ਹਨ
ਗੁਰਮੁਖ ਭਗਤ ਵਿਰਲੀ ਮਨ ਮਾਨਿਆ।
ਇਹ ਭਾਈ ਜਿਹੜੇ ਗੁਰਮੁਖ ਹਨ ਉਹ ਮਹਾਰਾਜ ਦੀ ਭਗਤੀ ਕਰਦੇ ਹੈ। ਭਗਤੀ ਵਿੱਚ ਕਿਸੇ ਵਿਰਲੇ ਵਿਰਲੇ ਦਾ ਮਨ ਮੰਨਿਆ ਹੈ। ਜਿਨ੍ਹਾਂ ਗੁਰਮੁਖਾਂ ਨੇ ਗੁਰਾਂ ਦੁਆਰਾ ਭਗਤੀ ਕੀਤੀ ਹੈ ਉਹ ਕੋਈ ਬਿਰਲੇ ਹਨ, ਜਿਵੇਂ ਸੂਰਜ ਚਮਕਦਾ ਸਾਰਿਆਂ ਨਛੱਤਰਾਂ ਵਿੱਚੋਂ, ਇਸੇ ਪ੍ਰਕਾਰ ਉਹ ਵਿਰਲੇ ਬੇਰਲੇ ਹਨ। ਐਸੇ ਬਿਰਲੇ ਕੋਟਨ ਮੈਂ ਨਾਨਕ ਕੋ ਹਨ। ਉਹਨਾਂ ਦਾ ਮਨ ਵਾਹਿਗੁਰੂ ਚ ਮੰਨ ਗਿਆ ਹੈ, ਪਰਮੇਸ਼ਰ ਦਾ ਉਹਨਾਂ 'ਚ ਮਨ ਮੰਨ ਗਿਆ ਹੈ ਕਿ ਪੂਰਨ ਹਨ।
ਹਉ ਹਉ ਕਰਤ ਨਹੀਂ ਸੱਚ ਪਾਈਐ।
ਜਿਹੜਾ ਕਹਿੰਦਾ ਮੈਂ ਹਉ ਭੇਖੀ ਹਾਂ, ਮੈਂ ਖਟ ਦਰਸ਼ਨੀ ਹਾਂ, ਜੋਗੀ ਹਾਂ, ਜੰਗਮ ਹਾਂ, ਸੇਵੜਾ, ਮਦਾਰਸ਼ਾਹੀਏ, ਬ੍ਰਾਹਮਣ ਆਦਿਕ ਹਾਂ, ਇਤਿਆਦਿਕ ਖਟ ਦਰਸ਼ਨਾਂ ਵਿੱਚ ਜਿਹੜਾ ਲੱਗਾ ਹੈ ਹਉਮੈ ਕਰਦਾ ਰਹਿੰਦਾ ਹੈ। ਹਉਮੈ ਕਰਨੇ ਕਰਕੇ, ਹਉ ਹਉ ਕਰਕੇ, ਦੇਹ ਦੀ ਹੰਗਤਾ ਕਰਕੇ, ਗੁਣਾਂ ਦੀ ਹੰਗਤਾ ਕਰਕੇ, ਰਿੱਧੀਆਂ ਸਿੱਧੀਆਂ ਦੀ ਹੰਗਤਾ ਕਰਕੇ ਨਹੀਂ ਸੱਚ ਨਾਉ ਸੁਖ ਦਾ ਹੈ, ਸੁਖ ਨਹੀਂ ਪਾਈਦਾ ਹੈ, ਸੱਚੇ ਸਰੂਪ ਨੂੰ ਨਹੀਂ ਪਾਈਦਾ, ਕਿਉਂਕਿ ਸੱਚਾ ਸਰੂਪ ਹੀ ਸੁਖ ਰੂਪ ਹੈ।
ਨਹੀਂ ਸੱਚ ਪਾਈਐ। ਹਉ ਮੈਂ ਜਾਈ ਪਰਮ ਪਦ ਪਾਈਐ।
ਜੇ ਸਿੱਧੋ ਜੇ ਦੇਹ ਦੇ ਅੰਦਰੋਂ ਹੰਗਤਾ ਚਲੀ ਜਾਵੇ ਤਾਂ ਪਰਵੀ ਪਰਮ ਪਦਵੀ ਕੌਣ ਹੈ ਜਿਸ ਪਦਵੀ ਦੇ ਬਰਾਬਰ ਹੋਰ ਕੋਈ ਪਦਵੀ ਨਹੀਂ। ਉਹ ਹੈ ਕੈਵਲ ਮੋਖ, ਜਿਉ ਜਲ ਮੇ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਐਸੀ ਪਰਮ ਪਦਵੀ ਕੈਵਲ ਮੋਖ ਨੂੰ ਪਾਈਦਾ ਹੈ।
ਰਹਾਉ ਹਉ ਮੈਂ ਕਰ ਰਾਜੇ ਬਹੁ ਧਾਵੈ।
ਰਾਜੇ ਲੋਕ ਜਿਹੜੇ ਹੈ ਉਹ ਵੀ ਰਾਜ ਦੇ ਮਦ ਵਿੱਚ ਪੈ ਕੇ ਕਿ ਅਸੀਂ ਰਾਜ ਦੇ ਮਾਲਕ ਹਾਂ, ਹਉਮੈ ਕਰਕੇ ਬਹੁਤ ਸਾਰੇ ਦੂਇਆਂ ਦੇ ਦੇਸ਼ਾਂ ਦੇ ਦਬਾਉਣ ਵਾਸਤੇ, ਜਿਵੇਂ ਪਾਕਿਸਤਾਨ ਦਾ ਤੇ ਇਸ ਵਕਤ ਭਾਰਤ ਦਾ ਵੀ ਜੰਗ ਲੱਗਾ ਹੋਇਆ, ਬਹੁਤ ਸਾਰੇ ਧਾਵੇ ਕਰਦੇ ਹਨ।
ਹਉ ਮੈਂ ਖਪਹਿ ਜਨਮ ਮਰ ਆਵਹਿ।
ਇਹ ਹਉਮੈ ਵਿੱਚ ਹੀ ਅੰਤ ਨੂੰ ਖਪ ਜਾਂਦੇ ਹੈ, ਜੰਮਦੇ ਮਰਦੇ ਰਹਿੰਦੇ ਹਨ, ਜਨਮ ਜਨਮ ਕੇ ਫੇਰ ਮਰ ਕੇ ਚਲੇ ਜਾਂਦੇ ਆ, ਮੁੜ ਕੇ ਫੇਰ ਸੰਸਾਰ ਦੇ ਚੱਕਰ 'ਚ ਵਾਸ਼ਨਾ ਦੇ ਬੱਧੇ ਹੜ੍ਹ ਦੀਆਂ ਟਿੰਡਾਂ ਵਾਂਗੂ ਆਉਂਦੇ ਹਨ।
ਹਉ ਮੈਂ ਨਿਵਰੈ ਗੁਰ ਸ਼ਬਦ ਵਿਚਾਰੈ।
ਇਹ ਮਹਾਰਾਜ ਹਉਮੈ ਦੀ ਨਿਵਰਤੀ ਕਿਵੇਂ ਹੋ ਸਕਦੀ ਹੈ? ਤਾਂ ਮਹਾਰਾਜ ਕਹਿੰਦੇ ਭਾਈ ਹਉਮੈ ਤਾਂ ਨਿਵਰਤ ਹੁੰਦੀ ਹੈ ਜੇ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰੇ।
ਚੰਚਲ ਮਤ ਤਿਆਗੈ ਪੰਚ ਸੰਘਾਰੈ।
ਇਹ ਜਿਹੜੀ ਮਤੀ ਹੈ ਨਾ, ਇਹ ਚੰਚਲਤਾ ਕਰਨ ਵਾਲੀ ਬੁੱਧ ਜਿਹੜੀ ਹੈ, ਨਾਨਾ ਪਦਾਰਥਾਂ ਮਿੱਥਿਆ ਪਦਾਰਥਾਂ ਨਿਸ਼ਚੈ ਕਰਨ ਵਾਲੀ, ਇਹ ਪਦਾਰਥਾਂ ਨੂੰ ਸਤਤਾ ਬੁੱਧੀ ਹੈ ਜਿਹੜੀ ਚੰਚਲਤਾਈ ਵਾਲੀ ਮੱਤ, ਇਹਨੂੰ ਤਿਆਗ ਦੇਵੇ। ਪੰਜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਵੀ ਸੰਘਾਰੇ, ਨਾਸ਼ ਕਰੇ, ਮਾਰ ਨਾ ਕਰੇ, ਸਤ ਸੰਤੋਖ ਦਇਆ ਧਰਮ ਵਿਚਾਰ ਆਦਿ ਗੁਣਾਂ ਸਹਿਤ ਹੋ ਕੇ।
ਅੰਤਰ ਸਾਚ ਸਹਿਜ ਘਰ ਆਵਹਿ।
ਜੇ ਅੰਦਰ ਭਾਈ ਸੱਚਾ ਨਾਮ ਹੋਵੇ, ਫਿਰ ਸਹਿਜੇ ਘਰ ਅੰਤःਕਰਨ ਅੰਤਰਮੁਖ ਬਿਰਤੀ ਦੇ ਅੰਦਰ ਇਹ ਆ ਜਾਂਦਾ ਹੈ। ਇਸੇ ਪ੍ਰਕਾਰ ਅੰਤਰ ਸਾਜ ਜਿਨ੍ਹਾਂ ਦੇ ਅੰਦਰ ਸੱਚਾ ਨਾਮ ਹੈ ਗੁਰਾਂ ਦਾ, ਉਹ ਸਹਿਜ ਗਿਆਨ ਦੇ ਘਰ ਵਿੱਚ ਤੁਰੀਆ ਪਦ ਵਿੱਚ ਆ ਕੇ ਸਥਿਤ ਹੋ ਜਾਂਦੇ ਹਨ। ਸਹਿਜੇ ਸੱਚਖੰਡ ਰੂਪੀ ਘਰ ਚ ਆ ਪ੍ਰਾਪਤ ਹੁੰਦੇ ਹਨ, ਜੂਨਾਂ ਤੋਂ ਬਚ ਜਾਂਦੇ ਹਨ।
ਰਾਜਨ ਜਾਣ ਪਰਮ ਗਤ ਪਾਵਹਿ।
ਰਾਜਨ ਰਾਜਾ ਰੂਪ ਅਕਾਲ ਪੁਰਖ ਵਾਹਿਗੁਰੂ ਹੈ, ਸਾਡਾ ਹੋਰ ਕੋਈ ਰਾਜਾ ਨਹੀਂ, ਕੋਈ ਹਰ ਸਮਾਨ ਨਹੀਂ ਰਾਜਾ। ਇਹ ਭੂਪਤ ਸਭ ਦੁੱਧ ਚਾਰ ਕੇ ਝੂਠੇ ਕਰ ਦਵਾਜਾ। ਉਸ ਰਾਜਨ ਪ੍ਰਕਾਸ਼ ਰੂਪ ਨੂੰ ਜਾਣ ਕਰਕੇ ਪਰਮ ਗਤੀ ਕੈਵਲ ਮੋਖ ਨੂੰ ਪਾ ਲੈਂਦਾ, ਬ੍ਰਹਮ ਚ ਏਕਤਾ ਪਾ ਲੈਂਦਾ ਹੈ।
ਪਰਮ ਗਤ ਪਾਵਹਿ। ਸੱਚ ਕਰਨੀ ਗੁਰ ਭਰਮ ਚੁਕਾਵੈ।
ਗੁਰੂ ਮਹਾਰਾਜ ਸਾਹਿਬ ਜੀ ਦੀ ਸੱਚੀ ਹੈ ਜਿਹੜੀ ਕਰਨੀ, ਭਗਤੀ ਕਰਨੀ ਹੈ। ਜੋ ਗੁਰਾਂ ਦੀ ਭਗਤੀ ਕਰਨੀ ਹੈ ਸੱਚੀ ਕਮਾਈ ਹੈ। ਜਿਹੜਾ ਸੱਚੀ ਕਰਨੀ ਨੂੰ ਕਰਦਾ ਉਹਦਾ ਗੁਰੂ ਸਾਹਿਬ ਭਰਮ ਅੰਦਰੋਂ ਚੁੱਕ ਦਿੰਦਾ ਹੈ। ਭਰਮ ਨਹੀਂ ਉਹਨਾਂ ਦੇ ਅੰਦਰ, ਭੇਦ ਭਰਮ ਕਰਦਾ ਤੇ ਭਰਮ ਆਦਿ ਸਭ ਨਾਸ਼ ਕਰ ਦਿੰਦੇ ਹਨ।
ਨਿਰਭਉ ਕੈ ਘਰ ਤਾੜੀ ਲਾਵੈ।
ਮੇਰੇ ਸਤਿਗੁਰੂ ਚੋਜੀ ਪਾਤਸ਼ਾਹ ਐਸੇ ਕਿਰਪਾਲੂ ਹਨ ਜੋ ਨਿਰਭਉ ਨਿਰਵੈਰ ਸਰੂਪ ਹੈ। ਉਸ ਘਰ ਸਰੂਪ ਦੇ ਅੰਦਰ ਸਿੱਖ ਦੀ ਬਿਰਤੀ ਦੀ ਸਮਾਧੀ ਲਾਉਣ ਨੂੰ ਤਾੜੀ ਬਿਰਤੀ ਲਾ ਦਿੰਦੇ ਹਨ।
ਹਉ ਹਉ ਕਰ ਮਰਨਾ ਕਿਆ ਪਾਵੈ।
ਜਿਹੜੇ ਭਾਈ ਹਉਮੈ ਕਰਦੇ ਕਿ ਮੇਰੇ ਵਰਗਾ ਰਾਜਾ ਕੋਈ ਨਹੀਂ, ਸਰਦਾਰ ਕੋਈ ਨਹੀਂ, ਸੂਰਮਾ ਕੋਈ ਨਹੀਂ, ਉਹ ਕਿਆ ਮਰਨਾ ਪਾਉਂਦੇ ਹੈ। ਵਾਰ-ਵਾਰ ਜੂਨਾਂ 'ਚ ਹੀ ਭਟਕਦੇ ਫਿਰਦੇ ਆ, ਮੁਕਤ ਨਹੀਂ ਹੋ ਸਕਦੇ। ਹਉਮੈ ਜਿਹੜੇ ਕਰਦੇ ਆ ਦੇਹ ਦੀ, ਹਉਮੈ ਕਰਦੇ ਗੁਣਾਂ ਦੀ, ਉਹ ਕੀ ਜੀਵਤ ਭਾਵ ਤੋਂ ਮਰਨਾ ਪਾ ਸਕਦੇ? ਨਹੀਂ ਪਾ ਸਕਦੇ। ਉਹ ਤਾਂ ਸੰਸਾਰ ਦੇ ਵਿੱਚ ਹੀ ਆਵਾਗੌਣ 'ਚ ਹੀ ਪਏ ਰਹਿੰਦੇ ਨੇ ਚੱਕਰ ਵਿੱਚ।
ਪੂਰਾ ਗੁਰ ਭੇਟੇ ਸੋ ਝਗਰ ਚੁਕਾਵੈ।
ਜਿਨ੍ਹਾਂ ਨੂੰ ਪੂਰਨ ਸਤਿਗੁਰੂ ਸੱਚੇ ਪਾਤਸ਼ਾਹ Guru_Nanak_Dev ਸਾਹਿਬ ਫਰਮਾਉਂਦੇ ਨੇ ਮਿਲ ਜਾਣ, ਉਹਨਾਂ ਦੇ ਹਿਰਦੇ ਤੋਂ ਜਿਹੜਾ ਸੰਸਾਰ ਜਿਹੜਾ ਸੱਤ ਪ੍ਰਤੀਤ ਹੋ ਰਿਹਾ ਭਰਮ ਹੈ, ਇਸ ਨੂੰ ਗੁਰੂ ਸਾਹਿਬ ਹੀ ਚੁਕਾ ਦਿੰਦੇ ਹਨ।
ਜੇਤੀ ਹੈ ਤੇਤੀ ਕਿਉ ਨਾਹੀ।
ਜਿਤਨੀ ਜਿੰਨੀ ਸ੍ਰਿਸ਼ਟੀ ਪ੍ਰਤੀਤ ਹੁੰਦੀ ਹੈ ਨਾ ਅਗਿਆਨ ਕਾਲ 'ਚ, ਜਦੋਂ ਬ੍ਰਹਮ ਗਿਆਨ ਦਾ ਪ੍ਰਕਾਸ਼ ਹੋ ਗਿਆ ਉਸ ਵੇਲੇ ਤੇਤੀ ਕਿਉਂ ਨਾਹੀ, ਕੁਝ ਵੀ ਨਹੀਂ ਹੁਣ। ਇਹ ਸਾਰਾ ਅਗਿਆਨ ਕਰਕੇ ਕਲਪਨਾ ਹੋ ਰਹੀ, ਜਿਵੇਂ ਰਾਤ ਨੂੰ ਹਨੇਰੇ 'ਚ ਲੱਖਾਂ ਤਾਰੇ ਚਮਕਦੇ ਐ, ਬੜੇ ਭਰਮ ਪੈਂਦੇ ਐ, ਠੂਠ ਨੂੰ ਵੇਖ ਵੇਖ ਕੇ ਆਦਮੀ ਚੋਰ ਸਮਝ ਲੈਂਦੇ ਧਨੀ ਆਦਮੀ। ਇਸੇ ਪ੍ਰਕਾਰ ਸਾਧ ਸੰਗਤ ਜੀ ਵਿਦਿਆ ਰੂਪੀ ਰਾਤ ਕਰਕੇ ਭਰਮ ਦੇ ਹਨੇਰੇ ਕਰਕੇ ਇਹ ਸੰਸਾਰ 'ਚ ਨਾਨਾ ਪੁਣਾ ਪ੍ਰਤੀਤ ਹੋ ਰਿਹਾ ਹੈ। ਜਦੋਂ ਗੁਰੂ ਮਹਾਰਾਜ ਸਾਹਿਬ ਗਿਆਨ ਦਾ ਸੂਰਜ ਚਾੜ੍ਹ ਦਿੰਦੇ ਹੈ, ਉਸ ਵੇਲੇ
ਜੇਤੀ ਹੈ ਤੇਤੀ ਕਿਉ ਨਾਹੀ।
ਜਿਤਨੀ ਨਾਨਾ ਸ੍ਰਿਸ਼ਟੀ ਪ੍ਰਤੀਤ ਹੋ ਰਹੀ ਹੈ, ਭੇਦਭਾਵ ਕਰਕੇ, ਜਿਵੇਂ ਰੱਸੀ ਵਿੱਚ ਸਭ ਪ੍ਰਤੀਤ ਹੁੰਦਾ ਹੈ, ਕੋਈ ਮਾਲਾ ਸਮਝਦਾ ਹੈ, ਕੋਈ ਧਰਤੀ ਦੀ ਤੇੜ ਸਮਝਦਾ ਹੈ। ਇਸ ਪ੍ਰਕਾਰ ਜਿੰਨੀ ਸ੍ਰਿਸ਼ਟੀ ਦੇ ਗਿਆਨ ਕਾਲ ਵਿਦਿਆ ਕਾਲ 'ਚ ਪ੍ਰਤੀਤ ਹੁੰਦੀ ਹੈ, ਜਦੋਂ ਗਿਆਨ ਦਾ ਜੇ ਮੰਦਰ ਦੀਪ ਪ੍ਰਗਾਸਿਆ ਅੰਧਕਾਰ ਤੇ ਨਾਸਾ, ਜਿਸ ਅੰਤःਕਰਨ ਰੂਪੀ ਮੰਦਰ 'ਚ ਗਿਆਨ ਦਾ ਦੀਵਾ ਜਗ ਪੈਂਦਾ, ਉਥੋਂ ਹਨੇਰਾ ਚੱਕਿਆ ਜਾਂਦਾ, ਨਿਰਾਵਰਨ ਗਿਆਨ ਹੋ ਜਾਂਦਾ। ਉਹ ਕੁਝ ਵੀ ਨਹੀਂ ਪ੍ਰਤੀਤ ਹੁੰਦੀ ਸ੍ਰਿਸ਼ਟੀ ਜਿਹੜੀ ਭਰਮ ਕਰਕੇ ਪ੍ਰਤੀਤ ਹੋ ਰਹੀ ਹੈ। ਜੋ ਅਸਥੀ ਭਾਤੀ ਪ੍ਰੇਤਾ ਰੂਪ ਚੇਤਨ ਬ੍ਰਹਮ ਹੈ, ਉਸ ਦੇ ਵਿੱਚ ਨਾਨਾ ਪੁਣਾ ਕਲਪਿਆ ਹੋਇਆ ਸੀ ਜੀਆਂ ਨੇ।
ਗੁਰਮੁਖ ਗਿਆਨ ਭੇਟ ਗੁਣ ਗਾਹੀ।
ਇਹ ਹੈ ਗੁਰਮੁਖਾਂ ਦਾ ਗਿਆਨ। ਜਿਨ੍ਹਾਂ ਨੂੰ ਗੁਰਮੁਖਾਂ ਦਾ ਗਿਆਨ ਭੇਟ ਪ੍ਰਾਪਤ ਹੁੰਦਾ ਮਿਲ ਕੇ, ਉਹ ਵਾਹਿਗੁਰੂ ਦੇ ਗੁਣਾਂ ਨੂੰ ਗਾਉਂਦੇ। ਜੋ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦੇ ਹੈ, ਉਹ ਗੁਣਾਂ ਦੀ ਗਾਹ ਫਾਰਸੀ ਜਗ੍ਹਾ ਦਾ ਨਾਮ ਹੈ, ਉਹ ਗੁਣਾਂ ਦੀ ਜਗ੍ਹਾ ਬਣ ਜਾਂਦੇ ਹੈ। ਅਤੇ ਗੁਣ ਕੌਣ ਹੈ? ਵਿਸ਼ੇ, ਉਹਨਾਂ ਨੂੰ ਗਾਹੀ ਦਵਾ ਲੈਂਦੇ ਹਨ ਉਹ ਪੁਰਖ।
ਹਉ ਮੈਂ ਬੰਦ
ਗੁਣ ਗਿਆਨ ਦੇ ਗਾਹੀ ਗ੍ਰਹਿਣ ਕਰਨ ਵਾਲੇ ਬਣ ਜਾਂਦੇ ਹਨ।
ਹਉ ਮੈਂ ਬੰਧਨ ਬੰਧ ਪਵਾਵੈ।
ਜਿੰਨਾ ਚਿਰ ਜੀਵੇ ਅੰਦਰ ਹਉਮੈ ਦੇ ਬੰਧਨ ਪਏ ਹੋਏ ਹੈ, ਇਹਨਾਂ ਹਉਮੈ ਦੇ ਬੰਧਨਾਂ ਕਰਕੇ ਜਨਮਾਂ ਜਨਮਾਂਤਰਾਂ ਦੇ ਬੰਧਨਾਂ 'ਚ ਪਿਆ ਹੋਇਆ, ਮੈਂ ਕਰਦਾ, ਮੈਂ ਭੋਗਦਾ, ਹੰਗਤਾ ਮਮਤਾ ਦੇ ਬੰਧਨਾਂ 'ਚ ਬੰਨਿਆ ਹੋਇਆ, ਜੂਨਾਂ 'ਚ ਬੰਧਨ ਪਵਾਉਂਦੇ ਰਹਿੰਦੇ ਹਨ ਵਾਰ-ਵਾਰ। ਕਾਮ ਕ੍ਰੋਧ ਨੂੰ ਬੰਧ ਪਏ ਰਹਿੰਦੇ ਹੈ, ਵਾਰ-ਵਾਰ ਇਹ ਪਵਾਉਂਦੇ ਰਹਿੰਦੇ ਹਨ।
ਨਾਨਕ ਰਾਮ ਭਗਤ ਸੁਖ ਪਾਵੈ।
ਸਤਿਗੁਰੂ ਮਹਾਰਾਜ ਕਹਿੰਦੇ, ਹੇ ਪਿਆਰਿਓ, ਰਾਮ ਦੀ ਜੋ ਭਗਤੀ ਕਰਦਾ ਪ੍ਰੇਮ ਦੇ ਨਾਲ, ਉਹ ਹੀ ਸੁਖ ਸਰੂਪ ਨੂੰ ਪਾ ਸਕਦਾ ਹੈ, ਦੂਸਰਾ ਨਹੀਂ ਹੈ ਸਿੱਧੋ ਕੋਈ ਪਾ ਸਕਦਾ।